ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਪਾਵਨ ਪਵਿੱਤਰ ਇਤਿਹਾਸ ਆਪਾਂ ਸਾਰੇ ਸਾਂਝਾ ਕਰ ਰਹੇ ਹਾਂ। ਕੱਲ੍ਹ ਤੱਕ ਜੋ ਬਚਨ ਸਾਂਝੇ ਕੀਤੇ ਸਨ, ਸਤਿਗੁਰੂ ਮਹਾਰਾਜ ਰਾਵੀ ਦਰਿਆ ਦੇ ਕਿਨਾਰੇ ਉੱਤੇ ਇੱਕ ਜੰਗਲ ਵਿੱਚ ਉਜਾੜ ਵਿੱਚ ਬੈਠੇ ਹਨ। ਇੱਕ ਔਰਤ ਜਿਹੜੀ ਪਿਛਲੇ 3 ਦਿਨਾਂ ਤੋਂ ਸਤਿਗੁਰੂ ਮਹਾਰਾਜ ਜੀਆਂ ਦਾ ਪਾਵਨ ਕੀਰਤਨ ਦੂਰ ਬਹਿ ਕੇ ਸੁਣਿਆ ਕਰਦੀ ਸੀ, ਬੜਾ ਪ੍ਰੇਮ ਬਣਿਆ ਔਰ ਦੁੱਧ ਦੀ ਸੇਵਾ ਲੈ ਕੇ ਪਹੁੰਚਦੀ ਹੈ। ਦੁੱਧ ਲੈ ਕੇ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਆਉਂਦੀ ਹੈ। ਸਤਿਗੁਰਾਂ ਨੇ ਵਾਹਿਗੁਰੂ ਗੁਰਮੰਤਰ ਬਖਸ਼ਿਆ, ਉਪਰੰਤ ਬਾਅਦ ਵਿੱਚ ਦੁੱਧ ਛਕਿਆ। ਇਹ ਬੀਬੀ ਸਦਾ ਹੀ ਵਾਹਿਗੁਰੂ ਗੁਰਮੰਤਰ ਦੇ ਸਿਮਰਨ ਵਿੱਚ ਰਹਿੰਦੀ ਹੈ। ਸਵਾਸ ਸਵਾਸ ਸਿਮਰਨ ਚੱਲ ਰਿਹਾ ਹੈ, ਘਰ ਦੇ ਕੰਮ ਧੰਦੇ ਵੀ ਕਰਦੀ ਹੈ। ਰੋਜ਼ਾਨਾ ਹੀ ਦੁੱਧ ਲੈ ਕੇ ਜਾਂਦੀ ਹੈ। ਆਂਢ ਗੁਆਂਢ ਦੇ ਵਿੱਚ ਜਿਹੜੀਆਂ ਔਰਤਾਂ ਦੇ ਨਾਲ ਦੁਪਹਿਰ ਦੇ ਸਮੇਂ ਬੈਠ ਕਰਕੇ ਹੱਸਦੀ ਖੇਡਦੀ ਹੁੰਦੀ ਸੀ, ਗੱਲਾਂ ਬਾਤਾਂ ਕਰਦੀ ਸੀ, ਉਹੀ ਸਮਾਂ ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਬਤੀਤ ਕਰਦੀ ਹੈ, ਦੁੱਧ ਲੈ ਕੇ ਆਉਂਦੀ ਹੈ। ਉਹਨਾਂ ਔਰਤਾਂ ਨੂੰ ਕੁਝ ਨਾ ਕੁਝ ਇਹ ਵੱਖਰਾ ਲੱਗਣ ਲੱਗਿਆ ਕਿ ਇਹ ਹੁਣ ਕਿੱਥੇ ਜਾਂਦੀ ਆ। ਉਹਨਾਂ ਤੋਂ ਬਜ਼ੁਰਗ ਔਰਤਾਂ ਦੇ ਕੋਲ ਗੱਲ ਚਲੀ ਗਈ, ਉਹਨਾਂ ਦੇ ਕੋਲੋਂ ਮਰਦਾਂ ਦੇ ਕੋਲ ਗੱਲ ਚਲੀ ਗਈ, ਉਹਨਾਂ ਕੋਲੋਂ ਹੌਲੀ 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 ਆਂਢ ਗੁਆਂਢ ਦੇ ਵਿੱਚ ਫਿਰ ਇਸ ਗੱਲ ਦੀ ਚਰਚਾ ਚੱਲਣ ਲੱਗੀ ਕਿ ਇਹ ਔਰਤ ਰੋਜ਼ਾਨਾ ਹੀ ਕਿੱਥੇ ਜਾਂਦੀ ਆ। ਉਸਦੇ ਘਰ ਵਾਲੇ ਦਾ ਨਾਮ ਦੋਦਾ ਲਿਖਿਆ ਹੋਇਆ, ਭਾਈ ਦੋਦੇ ਦੇ ਘਰ ਵਾਲੀ ਇਹ ਰੋਜ਼ਾਨਾ ਕਿੱਥੇ ਜਾਂਦੀ, ਆਂਢ ਗੁਆਂਢ 'ਚ ਗੱਲ ਚੱਲਣ ਲੱਗੀ। ਹੁੰਦੀ ਹੁੰਦੀ ਗੱਲ ਫਿਰ ਮਰਦਾਂ ਤੋਂ ਭਾਈ ਦੋਦੇ ਕੋਲ ਵੀ ਇਹ ਗੱਲ ਪਹੁੰਚੀ ਹੈ। ਇੱਥੋਂ ਤੱਕ ਇਤਿਹਾਸ ਆਪਾਂ ਕੱਲ੍ਹ ਸਰਵਣ ਕੀਤਾ ਸੀ। ਆਓ ਜੀ ਅੱਗੇ ਪਾਵਨ ਪਵਿੱਤਰ ਇਤਿਹਾਸ ਸਾਂਝਾ ਕਰੀਏ। ਰੋਜ਼ਾਨਾ ਦੀ ਤਰ੍ਹਾਂ ਸਤਿਨਾਮ ਵਾਹਿਗੁਰੂ ਜਪੋ ਜੀ, ਸਾਰੇ ਪਿਆਰ ਸਤਿਕਾਰ ਸਹਿਤ ਬੋਲੋ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੋ ਇਸੇ ਤਰ੍ਹਾਂ ਤਰੀਮਤਾਂ ਤੋਂ ਫਿਰ ਮਰਦਾਂ ਵਿੱਚ ਗੱਲ ਹੁੰਦੀ ਹੋਵੰਦੀ ਉਸਦੇ ਘਰ ਵਾਲੇ ਦੋਦੇ ਨੂੰ ਅੱਪੜੀ ਕਿ ਤੇਰੀ ਤਰੀਮਤ ਗੜਬਾ ਦੁੱਧ ਲੈ ਕੇ ਦੁਪਹਿਰ ਘਰੋਂ ਟੁਰ ਜਾਂਦੀ ਹੈ ਤੇ ਫਿਰ ਦਿਨ ਢਲੇ ਵਾਪਸ ਆਉਂਦੀ ਹੈ। ਦੋਦਾ ਸੀ ਤਾਂ ਬਹੂਸ਼ ਜਿਹਾ ਹੀ, ਪਰ ਵਹੁਟੀ ਨਾਲ ਬਹੁਤਾ ਪਿਆਰ ਕਰਦਾ ਸੀ। ਸੀ ਭੋਂ ਦਾ ਮਾਲਕ, ਪਰ ਬਹੁਤਾ ਵੱਡਾ ਜ਼ਿਮੀਂਦਾਰ ਨਹੀਂ ਸੀ। ਇੰਨਾ ਕੁ ਸੀ ਜੋ ਖਾਣ ਜੋਗੇ ਦਾਣੇ ਔਰ ਮਾਮਲਾ ਭਰ ਕੇ ਬਚ ਰਹਿਣ, ਕੱਪੜਾ ਲੀੜਾ ਟੁਰ ਜਾਏ, ਇੱਕ ਲਵੇਰੇ ਦਾ ਗੁਜ਼ਾਰਾ ਹੋ ਜਾਏ। ਡੰਗਰ ਵੱਛਾ ਵੀ ਆਪਣਾ ਸਾਸ ਤੇ ਸ਼ਾਮਲਾਤ ਵੀ ਪਿੰਡ ਦੀ ਸਰਵੇ ਥਾਵੇਂ ਸੀ। ਲੱਜ ਲੀਹ ਵੀ ਬਿਨਾਂ ਕਰਜ਼ਾ ਚਾਏ ਲੰਘ ਜਾਂਦੀ ਸੀ। ਪਰ ਉਸ ਦਾ ਦਿਲ ਕਰਦਾ ਸੀ ਕਿ ਮੈਂ ਵੱਡਾ ਮਾਲਦਾਰ ਭੂਮੀਆ ਹੋਵਾਂ। ਦੋਦਾ ਪੁੱਤ ਦਾ ਵੀ ਬਹੁਤ ਲੋੜਕੂ ਸੀ। ਘਰ ਵਿੱਚ ਪੁੱਤਰ ਵੀ ਹੈ ਨਹੀਂ ਸੀ, ਜ਼ਮੀਨ ਵੀ ਬਹੁਤੀ ਨਹੀਂ ਸੀ। ਦੋਨੇ ਚੀਜ਼ਾਂ ਚਾਹੁੰਦਾ ਸੀ ਵੀ ਘਰ ਵਿੱਚ ਪੁੱਤਰ ਵੀ ਹੋ ਜਾਵੇ ਔਰ ਮੇਰੇ ਕੋਲ ਜ਼ਮੀਨ ਜਾਇਦਾਦ ਵੀ ਵਾਧੂ ਹੋ ਜਾਵੇ ਖੁੱਲ੍ਹੀ, ਮੈਂ ਵੱਡਾ ਜ਼ਿਮੀਂਦਾਰ ਬਣ ਜਾਵਾਂ। ਵਿਆਹਿਆ 5-7 ਵਰ੍ਹੇ ਹੋ ਗਏ ਸਨ, ਅਜੇ ਤੱਕ ਜੀ ਜੰਤ ਕੋਈ ਨਹੀਂ ਸੀ ਹੋਇਆ। ਅਕਸਰ ਜਦੋਂ ਕੰਮੋਂ ਕਾਜੋਂ ਥੱਕ ਜਾਂਦਾ ਤੇ ਉੱਤੋਂ ਮਾਮਲਾ ਭਰਨ ਵੇਲੇ ਰੁਪਈਆਂ ਦੀ ਕਦੇ ਤੰਗੀ ਪੈ ਜਾਂਦੀ, ਇੱਕੋ ਹੀ ਲਵੇਰਾ ਦੁੱਧ ਤੋਂ ਭੱਜ ਜਾਂਦਾ ਤੇ ਨਵੇਂ ਲੈਣ ਵਾਸਤੇ ਕੋਈ ਅਖਿਆਈ ਅੱਗੇ ਆ ਜਾਵੇ ਤਾਂ ਆਖਿਆ ਕਰੇ, ਦੋਦੀਏ, ਕਦੇ ਅਸੀਂ ਵੀ ਦੁੱਧ ਪੁੱਤ ਵਾਲੇ ਹੋਵਾਂਗੇ। ਘਰ ਵਾਲੇ ਨੂੰ ਆਵਾਜ਼ ਮਾਰ ਕੇ ਦੋਦੀਏ ਕਹਿ ਕੇ ਬੁਲਾਉਂਦਾ ਹੈ, ਅਸੀਂ ਵੀ ਕਦੇ ਦੁੱਧ ਪੁੱਤ ਵਾਲੇ ਹੋਵਾਂਗੇ। ਘਰ ਵਾਲੀ ਵੀ ਨਾਲ ਹੀ ਹੌਂਕਾ ਭਰ ਕੇ ਛੱਡਿਆ ਕਰੇ। ਉਂਝ ਦੋਦੇ ਦਾ ਸੁਭਾਅ ਕੁਛ ਖਿੜਮਾ ਤੇ ਰਤਾ ਬੇਪਰਵਾਹ ਜਿਹਾ ਹੀ ਸੀ, ਇਸ ਕਰਕੇ ਉਹ ਇਹੋ ਜਿਹੀਆਂ ਗੱਲਾਂ ਨਾਲ ਦਿਲ ਨਹੀਂ ਸੀ ਢਾਉਂਦਾ। ਪੁੱਤ ਮਿਲਣਾ ਤਾਂ ਸਾਈਂ ਦੇ ਵੱਸ ਸੀ, ਪਰ ਦੁੱਧ ਵਾਸਤੇ ਇੰਨੀ ਹਿੰਮਤ ਉਹ ਆਪ ਕਰ ਲੈਂਦਾ ਸੀ ਕਿ ਸ਼ਾਮਲਾਟ ਵਿੱਚੋਂ ਮੈਂਹ ਗਾਂ ਦਾ ਗੁਜ਼ਾਰਾ ਟੁਰ ਜਾਏ। ਦੋਦੀ ਆਪ ਵੀ ਪਸ਼ੂ ਚਾਰ ਲਿਆਉਂਦੀ, ਘਰ ਵੀ ਕਈ ਵੇਰ ਘਾਹ ਲੈ ਆਉਂਦੀ ਸੀ ਜਾਂ ਕਦੇ ਖੂਹ ਤੇ ਪੱਠੇ ਕਰ ਕਰਾ ਲੈਂਦੀ ਸੀ। ਦਾਣਾ ਫੱਕਾ ਕੁਛ ਬਚੇ ਜਾਂ ਮੱਖਣ ਵਧੇ ਤਾਂ ਘਿਓ ਬਣਾ ਕੇ ਪਿੰਡ ਦੇ ਸ਼ਾਹ ਕੋਲ ਵੇਚ ਵੱਟ ਹੌਲੇ-ਹੌਲੇ ਕੁਛ ਰੁਪਈਏ ਜੋੜਦੀ ਰਹਿੰਦੀ ਸੀ।
ਲਵੇਰਾ ਜਦੋਂ ਦੁੱਧੋਂ ਨੱਸੇ ਤਾਂ ਵਾਂਸ਼ਲੀ ਕੱਢ ਕੇ ਦੋਦੇ ਦੇ ਅੱਗੇ ਧਰ ਦਿੰਦੀ ਕਿ ਲੈ ਔਖਾ ਨਾ ਹੋ, ਰੁਪਈਏ ਵਰਤ ਲੈ ਤੇ ਘਰ ਲਵੇਰੇ ਤੋਂ ਸੱਖਣਾ ਨਾ ਰੱਖ। ਵਾਂਸ਼ਲੀ ਦਾ ਮਤਲਬ ਪੁਰਾਣੇ ਸਮਿਆਂ ਦੇ ਵਿੱਚ ਲੋਕੀ ਜਿਵੇਂ ਇੱਕ ਕੱਪੜੇ ਦੀ ਥੈਲੀ ਜਿਹੀ ਸਿਉਂ ਲੈਂਦੇ ਸੀ, ਉਹਦੇ ਵਿੱਚ ਜਿਵੇਂ ਢਾਲੇ ਅੱਜ ਦੇ ਸਮੇਂ ਵਿੱਚ 1 ਰੁਪਈਆ 2 ਰੁਪਈਏ ਦੇ ਹੁੰਦੇ ਆ, ਉਹ ਪਾਉਂਦੇ ਰਹਿੰਦੇ ਸੀ, ਉਹਨੂੰ ਕਹਿੰਦੇ ਸੀ ਵਾਸ਼ਲੀ। ਉਹ ਘਰ ਵਾਲੀ ਦੁੱਧ ਤੋਂ ਘਿਓ ਬਣਾਉਂਦੀ ਤੇ ਘਿਓ ਵੇਚ ਕੇ ਸ਼ਾਹੂਕਾਰ ਦੇ ਕੋਲ ਉਹ ਤੋਂ ਰੁਪਈਏ ਜੋੜਦੀ ਰਹਿੰਦੀ ਥੋੜ੍ਹੇ ਥੋੜ੍ਹੇ। ਉਹ ਰੁਪਈਏ ਫਿਰ ਜਦੋਂ ਘਰ ਵਾਲਾ ਤਕਲੀਫ ਦੇ ਵਿੱਚ ਹੁੰਦਾ, ਮੱਝ ਦੁੱਧੋਂ ਭੱਜ ਜਾਂਦੀ, ਕੋਈ ਨਵਾਂ ਲਵੇਰਾ ਲੈਣਾ ਹੁੰਦਾ, ਤਕਲੀਫ 'ਚ ਹੁੰਦਾ, ਉਹ ਘਰ ਵਾਲੀ ਉਦੋਂ ਫਿਰ ਮਾਇਆ ਦੇ ਦਿੰਦੀ, ਔਖਾ ਨਾ ਹੋ, ਲਵੇਰਾ ਲੈ ਲੈ ਘਰ ਵਾਸਤੇ ਕੋਈ ਨਾ ਕੋਈ। ਸੋ ਇਸ ਤਰ੍ਹਾਂ ਜੀਵਨ ਵਹੁਟੀ ਤੇ ਗੱਭਰੂ ਦਾ ਲੰਘ ਰਿਹਾ ਸੀ। ਦੋਦੀ ਸਵੇਰੇ ਉੱਠ ਕੇ ਗੋਹਾ ਕੰਡਾ ਵੀ ਕਰ ਲੈਂਦੀ ਸੀ, ਲੱਸੀ ਰਿੜਕ ਕੇ ਫਿਰ ਦੁੱਧ ਚੋ ਲੈਂਦੀ ਸੀ, ਰੋਟੀ ਲੱਸੀ ਮੱਖਣ ਘਰ ਵਾਲੇ ਨੂੰ ਖੇਤਾਂ ਵਿੱਚ ਜਾਂ ਖੂਹ 'ਤੇ ਪਹੁੰਚਾ ਦਿੰਦੀ ਸੀ। ਕਪਾਹ ਚੁਣ ਲਿਆਉਂਦੀ ਸੀ, ਲੋੜ ਪਵੇ ਤਾਂ ਵਾਢੀਆਂ ਗਾਹਾਂ ਵੇਲੇ ਵੀ ਪਿੱਛੇ ਨਹੀਂ ਸੀ ਰਹਿੰਦੀ। ਹੱਡ ਰੱਖ ਤੇ ਆਲਸਣ ਮੂਲੋਂ ਨਹੀਂ ਸੀ। ਇਸ ਕਰਕੇ ਦੋਦੇ ਨੂੰ ਲੋਕਾਂ ਤੋਂ ਵਹੁਟੀ ਦੀ ਚੁਗਲੀ ਸੁਣ ਕੇ ਗੁੱਸਾ ਨਹੀਂ ਆਇਆ, ਕਿਉਂਕਿ ਦੋਦੇ ਨੂੰ ਪਤਾ ਸੀ ਮੇਰੇ ਘਰ ਵਾਲੀ ਬਹੁਤ ਹਿੰਮਤੀ ਹੈ, ਬੜਾ ਕੰਮ ਧੰਦਾ ਕਰਦੀ ਹੈ, ਬੜੀ ਸਿਆਣੀ ਹੈ। ਗੁੱਸਾ ਨਹੀਂ ਸੀ ਆਇਆ ਤੇ ਇੱਕੋ ਵਾਰੀ ਸੋਟਾ ਚਾ ਕੇ ਟੁਰ ਨਹੀਂ ਸੀ ਪਿਆ। ਚਾ ਦਾ ਮਤਲਬ ਚੱਕ ਕੇ, ਵੀ ਲੋਕਾਂ ਦੀ ਗੱਲ ਸੁਣੀ ਡਾਂਗ ਚੱਕ ਲਈ, ਇਹ ਉਹ ਨਹੀਂ ਸੀ ਕੀਤਾ ਉਹਨੇ, ਪਰ ਸੋਚਾਂ 'ਚ ਜ਼ਰੂਰ ਪੈ ਗਿਆ। ਦੋਦਾ ਗੱਲ ਨੂੰ ਦਿਲੋਂ ਭੁਲਾਵੇ, ਪਰ ਤੂੰ ਕਹੋ ਮੈਂ ਕਹੋ, ਰੋਜ਼ ਸੁਣ ਸੁਣ ਕੇ ਕਿਵੇਂ ਦਿਲ ਠੌਰ ਆਵੇ। ਵੀ ਕਦੇ ਉਹ ਦੱਸ ਦਿੰਦਾ, ਕਦੇ ਉਹ ਦੱਸ ਦਿੰਦਾ, ਦੋਦਿਆ ਤੇਰੇ ਘਰ ਵਾਲੀ ਦੁਪਹਿਰ ਤੋਂ ਬਾਅਦ ਯਾਰ ਪਤਾ ਨਹੀਂ ਕਿੱਥੇ ਜਾਂਦੀ ਆ, ਤੇਰੇ ਘਰ ਵਾਲੀ ਪਤਾ ਨਹੀਂ ਕਿੱਥੇ, ਕਦੇ ਉਹਦੇ ਤੋਂ ਸੁਣੇ ਉਹਦੇ ਤੋਂ ਸੁਣੇ, ਤਾਂ ਦਿਲ ਵਿੱਚ ਗੱਲ ਖੜ੍ਹੀ ਰਹੇ। ਉਸ ਦਾ ਦਿਲ ਲੋਕਾਂ ਦੀ ਗੱਲ ਤੇ ਅਮੰਨਾ ਨਾ ਕਰੇ। ਇੱਕ ਦਿਨ ਆਪਣੀ ਮੋਟੀ ਜਿਹੀ ਅਕਲ ਵਿੱਚੋਂ ਰਾਹ ਲੱਭਦਾ ਲੱਭਦਾ ਕਿਸੇ ਨਤੀਜੇ ਤੇ ਪਹੁੰਚ ਗਿਆ। ਕੋਈ ਵਿਉਂਤ ਕੱਢੀ। ਉਹ ਵਿਉਂਤ ਇਹ ਸੀ, ਉਸਨੇ ਸੋਚਿਆ ਕਿ ਇੱਕ ਦਿਨ ਛੁਪ ਕੇ ਵਹੁਟੀ ਦੇ ਮਗਰ ਮਗਰ ਜਾਵਾਂ, ਪਤਾ ਲੱਗ ਜੂਗਾ ਵੀ ਕਿੱਥੇ ਜਾਂਦੀ ਹੈ। ਸੋ ਇੱਕ ਦਿਹਾੜੇ ਜਦੋਂ ਘਰ ਵਾਲੀ ਦੁੱਧ ਲੈ ਕੇ ਗਈ, ਇਹ ਵੀ ਪਿੱਛੇ ਪਿੱਛੇ ਗਿਆ ਲੁਕਦਾ ਲੁਕਦਾ। ਤੇ ਜਦੋਂ ਉਸਨੇ ਦੁੱਧ ਜਾ ਕਿਸੇ ਦੇ ਅੱਗੇ ਧਰਿਆ ਤਾਂ ਜਰਾ ਦੂਰ ਇੱਕ ਰੁੱਖ ਦੇ ਮੋਢੇ ਨਾਲ, ਦਰਖਤ ਦੇ ਮੁੱਢ ਨਾਲ ਦੋਦਾ ਵੀ ਲੁਕ ਕੇ ਵੇਖਦਾ ਰਿਹਾ। ਦੁੱਧ ਪਿਲਾ ਕੇ ਜੱਟੀ ਜਦੋਂ ਘਰ ਮੁੜ ਗਈ ਦੋਦੇ ਨੇ 2-3 ਦਿਨ ਇਸੇ ਤਰ੍ਹਾਂ ਪਿੱਛਾ ਕੀਤਾ। ਇਸ ਦੇ ਦਿਲ ਤੇ ਗੁਰੂ ਸਾਹਿਬ ਦੇ ਦੀਦਾਰੇ ਦਾ ਖਿੱਚਵਾਂ ਤੇ ਮਿੱਠੇ ਪ੍ਰਭਾਵ ਵਾਲਾ ਅਸਰ ਪਿਆ। ਇੱਕ ਦਿਨ ਦੁੱਧ ਪੀਣ ਮਗਰੋਂ ਮਰਦਾਨੇ ਦਾ ਰਬਾਬ ਛਿੜ ਪਿਆ ਤੇ ਰੱਬੀ ਰਾਗ ਹੋਇਆ। ਇਹ ਕੀਰਤਨ ਐਸਾ ਸੁਆਦਲਾ ਸੀ ਕਿ ਉੱਡ ਕੇ ਪੰਛੀਆਂ ਨੂੰ ਵੀ ਬੰਨ੍ਹ ਕੇ ਬਹਾ ਲੈਂਦਾ ਸੀ। ਇੰਨਾ ਵਧੀਆ ਰਾਗ ਸੀ। ਦੋਦਾ ਵੀ ਇਸੇ ਸਵਾਦ ਵਿੱਚ ਮਸਤ ਹੋ ਕੇ ਆਪਣੇ ਉਸੇ ਥਾਂ ਤੇ ਬੈਠਾ ਰਿਹਾ ਜਿੱਥੇ ਲੁਕ ਕੇ ਰੋਜ਼ ਬਹਿੰਦਾ ਹੁੰਦਾ ਸੀ। ਅੱਜ ਜਗਤ ਗੁਰੂ ਨੇ ਆਖਿਆ, ਜਦੋਂ ਦੋਦੀ ਦੁੱਧ ਲੈ ਕੇ ਗਈ, ਜਗਤ ਗੁਰੂ ਨੇ ਆਖਿਆ, ਕੁੜੀਏ, ਉਹ ਪਰਲੇ ਰੁੱਖ ਦੇ ਮੁੱਢ ਨਾਲ ਜਿਹੜਾ ਆਦਮੀ ਬੈਠਾ ਹੈ ਉਹਨੂੰ ਸੱਦ ਲਿਆ। ਜਦੋਂ ਦੋਦੀ ਗਈ, ਜਾ ਕੇ ਕੀ ਵੇਖਿਆ ਤਾਂ ਮੇਰੇ ਘਰ ਵਾਲਾ ਹੀ ਆ। ਪਹਿਲਾਂ ਤਾਂ ਕੁਛ ਅਚਰਜ ਜਿਹੀ ਹੋਈ ਤੇ ਫਿਰ ਹੱਸ ਪਈ। ਆਖਣ ਲੱਗੀ, ਕਿਤੋਂ ਲੁੱਕ ਕੇ ਬੈਠਾ ਹੈ? ਉਹ ਤਾਂ ਦਿਲਾਂ ਦਾ ਪਛਾਣੂ ਹੈ, ਆ ਜਾ, ਤੈਨੂੰ ਕੁਆਇਆ ਨੇ, ਕੁਆਇਆ ਨੇ ਮਤਲਬ ਤੈਨੂੰ ਯਾਦ ਕੀਤਾ, ਤੈਨੂੰ ਬੁਲਾਇਆ। ਆ ਕੁਛ ਭਾਗ ਹੈ ਨਹੀਂ ਤਾਂ ਲੈ ਲੈ, ਵੀ ਜੇ ਤੇਰੇ ਕੋਈ ਕਰਮ ਨਹੀਂ ਚੰਗੇ ਹਨ ਤਾਂ ਇੱਥੋਂ ਕਰਮ ਲੈ ਲੈ। ਵੇਖ ਆਇਆ ਤੂੰ ਕਿਵੇਂ ਚੋਰੀ ਚੋਰੀ ਐ ਤੇ ਅਣਮੰਗਿਆ ਕੋਈ ਦਾਨ ਦੇਣ ਲਈ ਤੈਨੂੰ ਸੱਦ ਘੱਲਿਆ ਉਹਨਾਂ ਨੇ ਆਪ ਹੀ। ਦੋਦਾ ਪਹਿਲਾਂ ਤਾਂ ਕੁਝ ਸ਼ਰਮ ਜੀ ਕਰੇ, ਕੁਝ ਝਿਜਕੇ, ਛੇਕੜ ਉੱਠ ਕੇ ਟੁਰਿਆ, ਪਰ ਕਦਮ ਅੱਗੇ ਨਾ ਪਵੇ। ਇੱਕ ਤਾਂ ਆਪਣੀ ਸ਼ਰਮ ਆਵੇ, ਦੂਜੇ ਉਹ ਵੇਖ ਚੁੱਕਾ ਸੀ ਕਿ ਮੇਰੀ ਵਹੁਟੀ ਤਾਂ ਸੰਤਾਂ ਨੂੰ ਦੁੱਧ ਪਿਲਾਉਂਦੀ ਆ ਤੇ ਮੈਂ ਇਹਦੇ ਬਾਰੇ ਕੀ ਸੋਚਦਾ ਸੀ। ਤੀਸਰਾ ਕੀਰਤਨ ਦਾ ਅਸਰ ਪੈ ਚੁੱਕਿਆ। ਸੋ ਰੁਕਦਾ ਥੰਮਦਾ ਸ਼ਰਮਾਉਂਦਾ ਹੌਲੇ ਹੌਲੇ ਆਇਆ। ਵਹੁਟੀ ਨੇ ਕਿਹਾ, ਟੇਕ ਮੱਥਾ ਤੇ ਚਰਨੀ ਪੈ ਜਾ। ਦੋਦਾ ਵਹੁਟੀ ਦੇ ਆਖੇ ਤੇ ਨੱਚਣ ਵਾਲੇ ਮਰਦਾਂ ਚੋਂ ਨਹੀਂ ਸੀ, ਪਰ ਵਹੁਟੀ ਨਾਲ ਅੜਬ ਵੀ ਨਹੀਂ ਸੀ ਬਹੁਤਾ ਰਹਿੰਦਾ। ਵਹੁਟੀ ਦੇ ਗੁਣਾਂ ਨੇ ਇਸ ਨੂੰ ਪਿਆਰ ਕਰਨ ਵਾਲਾ ਤੇ ਉਸ ਦੀ ਗੱਲ ਦੀ ਕਦਰ ਕਰਨ ਵਾਲਾ ਬਣਾਇਆ ਹੋਇਆ ਸੀ। ਬਹੁਤਿਆਂ ਘਰਾਂ ਦੇ ਵਿੱਚ ਪਤੀ ਪਤਨੀ ਦਾ ਕਲੇਸ਼ ਤੇ ਝਗੜਾ ਬੜਾ ਰਹਿੰਦਾ। ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਕਾਰਨ ਹੁੰਦਾ, ਸਭ ਤੋਂ ਵੱਡੀ ਘਾਟ ਉਹ ਔਰਤ ਦੀ ਹੁੰਦੀ ਹੈ। ਜੇ ਔਰਤ ਚਾਹੇ ਮਿੱਠਾ ਬੋਲੇ, ਜਿਵੇਂ ਬਾਣੀ ਦੇ ਵਿੱਚ ਬਚਨ ਆਉਂਦਾ ਹੈ, ਨਿਵਣ ਸੋ ਅੱਖਰ ਖਾਵਣ ਗੁਣ ਜਿਹਵਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਜੇ ਪਤਨੀ ਆਪਣੇ ਪਤੀ ਨਾਲ ਮਿੱਠਾ ਬੋਲੇ, ਸਤਿਕਾਰ ਅਦਬ ਕਰੇ, ਬਾਹਰੋਂ ਆਏ ਨੂੰ ਜਲ ਪਾਣੀ ਚੰਗੇ ਤਰੀਕੇ ਨਾਲ ਪੁੱਛੇ, ਰੋਟੀ ਪ੍ਰਸ਼ਾਦੇ ਦਾ ਧਿਆਨ ਰੱਖੇ, ਔਰ ਸਭ ਤੋਂ ਵੱਡੀ ਗੱਲ ਕਿ ਸਤਵਚਨ ਦੀ ਅਧਿਕਾਰੀ ਹੋਵੇ, ਪਤੀ ਦੀ ਰਜ਼ਾ ਦੇ ਵਿੱਚ ਖੁਸ਼ ਰਹੇ, ਤਾਂ ਉਹ ਪਤੀ ਕਦੇ ਵੀ ਪਤਨੀ ਨਾਲ ਝਗੜਾ ਨਹੀਂ ਕਰਦਾ। ਪਤਨੀ ਪਤੀ ਨੂੰ ਫਿਰ ਇਉਂ ਆਪਣੇ ਪ੍ਰੇਮ ਵਿੱਚ ਬੰਨ੍ਹ ਲੈਂਦੀ ਆ ਕਿ ਉਹ ਪ੍ਰੇਮ ਵਿੱਚ ਬੱਝਿਆ ਹੋਇਆ ਪਤੀ ਫਿਰ ਆਪਣੀ ਪਤੀ ਦਾ ਸਦਾ ਹੀ ਮਦਦਗਾਰ, ਉਹਦਾ ਸਹਾਇਕ ਤੇ ਉਹਦੇ ਨਾਲ ਵੱਧ ਤੋਂ ਵੱਧ ਪ੍ਰੇਮ ਕਰਨ ਵਾਲਾ ਬਣ ਜਾਂਦਾ ਹੈ। ਸੋ ਜਿਨ੍ਹਾਂ ਘਰਾਂ ਦੇ ਵਿੱਚ ਪਤੀ ਪਤਨੀ ਦਾ ਕਲੇਸ਼ ਜਾਂ ਲੜਾਈ ਝਗੜਾ ਹੈ, ਉਹਦੇ ਪਿੱਛੇ ਹੋਰ ਵੀ ਕਾਰਨ ਹੁੰਦੇ ਆ, ਪਰ ਸਾਰਿਆਂ ਤੋਂ ਵੱਡਾ ਕਾਰਨ ਔਰਤ ਦਾ ਆਪਣੇ ਪਤੀ ਦਾ ਸਤਿਕਾਰ ਨਾ ਕਰਨਾ, ਉਹਦਾ ਖਿਆਲ ਨਾ ਰੱਖਣਾ ਔਰ ਉਸ ਨੂੰ ਪ੍ਰਸ਼ਾਦਾ ਪਾਣੀ ਚੰਗੇ ਢੰਗ ਨਾਲ ਨਾ ਪੁੱਛਣਾ ਤੇ ਸ਼ੁਭ ਗੁਣਾਂ ਦਾ ਧਾਰਨੀ ਨਾ ਹੋਣਾ ਹੀ ਹੈ। ਸੋ ਇਹ ਜਿਹੜੀ ਦੋਦੋ ਰਾਣੀ ਹੈ, ਇਹਨੇ ਪਤੀ ਨਾਲ ਬਹੁਤ ਪ੍ਰੇਮ ਕਰਦੀ ਸੀ, ਸ਼ੁਭ ਗੁਣਾਂ ਦੀ ਧਾਰਨੀ ਸੀ, ਇਸ ਕਰਕੇ ਪਤੀ ਇਸ ਦੇ ਪ੍ਰੇਮ ਦੇ ਵਿੱਚ ਬੱਝਿਆ ਹੋਇਆ ਸੀ, ਪਿਆਰ ਕਰਨ ਵਾਲਾ ਸੀ ਤੇ ਗੱਲ ਦੀ ਕਦਰ ਕਰਨ ਵਾਲਾ ਵੀ ਸੀ। ਸੋ ਇਸ ਵੇਲੇ ਆਪਣੀ ਸ਼ਰਮਿੰਦਗੀ, ਵਹੁਟੀ ਦੀ ਕਹਿਣੀ ਤੇ ਅੱਗੇ ਭਾਰੀ ਪ੍ਰਭਾਵ ਪੈ ਜਾਣ ਦੇ ਕਾਰਨ ਦੋਦਾ ਪੈਰੀਂ ਪੈ ਗਿਆ। ਸਤਿਗੁਰ ਹੱਸੇ ਤੇ ਹੱਸ ਕੇ ਬੋਲੇ, ਦੋਦਿਆ ਆ ਬਾਈ ਸੱਜਣਾ, ਸਾਮਰਤਾ ਖਾ। ਦੋਦਾ ਕਹਿਣ ਲੱਗਿਆ, ਜੀ ਕੁਝ ਨਹੀਂ ਜੀ, ਹਾਜ਼ਰ ਜੀ। ਮਹਾਰਾਜ ਨੇ ਆਖਿਆ ਨਾ ਵੀ ਮਨ ਕਰਕੇ ਹਾਜ਼ਰ ਹੋ, ਸਹੀ ਤਰੀਕੇ ਨਾਲ ਪ੍ਰੇਮ ਨਾਲ ਹਾਜ਼ਰ ਹੋ। ਕਹਿਣ ਲੱਗਿਆ, ਜੀ ਹਾਜ਼ਰ ਹਾਂ। ਸਤਿਗੁਰੂ ਜੀ ਆਖਣ ਲੱਗੇ, ਤੂੰ ਮਰਦ ਹੈ, ਕੰਨਾਂ ਦੇ ਨਾਲ ਰੱਬ ਨੇ ਅੱਖਾਂ ਵੀ ਦਿੱਤੀਆਂ ਨੇ, ਤੂੰ ਅੱਖਾਂ ਵੀ ਵਰਤੀਆਂ ਨੇ, ਵੀ ਅੱਖਾਂ ਨਾਲ ਵੇਖਿਆ ਵੀ ਹੈ, ਤੂੰ ਕੰਨਾਂ ਨਾਲ ਸੁਣਿਆ ਵੀ ਹੈ। ਹੁਣ ਤੂੰ ਮੰਗ, ਜੋ ਆਖੇ ਤੈਨੂੰ ਦੇ ਦਈਏ। ਦੋਦਾ ਮੰਗਣੋਂ ਸ਼ਰਮ ਕਰ ਗਿਆ, ਕੁਝ ਝਿਜਕ ਗਿਆ, ਅੱਖਾਂ ਨੀਵੀਆਂ ਪਾ ਗਿਆ ਤੇ ਚੁੱਪ ਕਰ ਗਿਆ। ਇੰਨੇ ਨੂੰ ਮਰਦਾਨੇ ਨੇ ਸਾਜ਼ ਛੇੜ ਦਿੱਤਾ ਤੇ ਸਤਿਗੁਰੂ ਮਹਾਰਾਜ ਜੀਆਂ ਨੇ ਗੁਰਬਾਣੀ ਦਾ ਸ਼ਬਦ ਗਾਇਆ। ਹਰ ਬਿਨ ਕਿਉ ਜੀਵਾ ਮੇਰੀ ਮਾਈ, ਜੈ ਜਗਦੀਸ਼ ਤੇਰਾ ਜਸ ਜਾਚੋ, ਮੈਂ ਹਰ ਬਿਨ ਰਹਿਨ ਨ ਜਾਈ। ਰਹਾਉ। ਹਰ ਕੀ ਪਿਆਸ ਪਿਆਸੀ ਕਾ ਮਨ, ਦੇਖੋ ਰੈਨ ਸਵਾਈ। ਸ੍ਰੀ ਧਰਨਾਥ ਮੇਰਾ ਮਨ ਲੀਨਾ, ਪ੍ਰਭ ਜਾਣੈ ਪੀਰ ਪਰਾਈ। ਗਣਤ ਸਰੀਰ ਪੀਰ ਹੈ ਹਰ ਬਿਨ, ਗੁਰ ਸਬਦੀ ਹਰ ਪਾਈ। ਹੋਹੁ ਦਇਆਲ ਕਿਰਪਾ ਕਰ ਹਰ ਜੀਉ, ਹਰ ਸਿਉ ਰਹਾ ਸਮਾਈ। ਐਸੀ ਰਵਤ ਰਵੋ ਮਨ ਮੇਰੇ, ਹਰ ਚਰਣੀ ਚਿਤ ਲਾਈ। ਬਿਸਮ ਭਏ ਗੁਣ ਗਾਏ ਮਨੋਹਰ, ਨਿਰਭਉ ਸਹਿਜ ਸਮਾਈ।
ਹਿਰਦੈ ਨਾਮ ਸਦਾ ਧੁਨ ਨਿਹਚਲ, ਘਟੈ ਨ ਕੀਮਤ ਪਾਈ। ਬਿਨ ਨਾਵੈ ਸਭ ਕੋਈ ਨਿਰਧਨ, ਸਤਿਗੁਰ ਬੂਝ ਬੁਝਾਈ। ਪ੍ਰੀਤਮ ਪ੍ਰਾਨ ਭਏ ਸੁਨ ਸਜਣੀ, ਦੂਤ ਮੁਏ ਵਿਖ ਖਾਈ। ਜਬ ਕੀ ਉਪਜੀ ਤਬ ਕੀ ਤੈਸੀ, ਰੰਗਲ ਭਈ ਮਨ ਭਾਈ। ਸਹਿਜ ਸਮਾਧ ਸਦਾ ਲਿਵ ਹਰ ਸਿਉ, ਜੀਵਾ ਹਰ ਗੁਣ ਗਾਈ। ਗੁਰ ਕੈ ਸ਼ਬਦ ਰਤਾ ਬੈਰਾਗੀ, ਨਿਜ ਘਰ ਤਾੜੀ ਲਾਈ। ਸੁਧ ਰਸ ਨਾਮ ਮਹਾ ਰਸ ਮੀਠਾ, ਨਿਜ ਘਰ ਤਤ ਗੁਸਾਈ। ਤੈ ਹੀ ਮਨ ਜੈ ਹੀ ਤੈ ਰਾਖਿਆ, ਐਸੀ ਗੁਰਮਤਿ ਪਾਈ। ਸਨਕ ਸਨਾਦ ਬ੍ਰਹਮਾਦ ਇੰਦਰਾਦਿਕ, ਭਗਤ ਰਤੇ ਬਨ ਆਏ। ਨਾਨਕ ਹਰ ਬਿਨ ਘਰੀ ਨ ਜੀਵਾ, ਹਰ ਕਾ ਨਾਮ ਬੜਾਈ। ਇਸ ਸ਼ਬਦ ਦੇ 8 ਪਦ ਹਨ। ਜਿਹੜੇ ਸ਼ਬਦ ਦੇ 8 ਪਦ ਹੁੰਦੇ ਆ, ਉਹਨੂੰ ਅਸ਼ਟਪਦੀ ਕਿਹਾ ਜਾਂਦਾ ਹੈ। ਜਿਹਦੇ 4 ਪਦੇ ਹੁੰਦੇ ਆ, ਉਸ ਨੂੰ ਚੌਪਦਾ ਕਿਹਾ ਜਾਂਦਾ ਹੈ। ਜਿਸ ਦੇ 3 ਪਦੇ ਹੁੰਦੇ ਆ, ਉਸ ਨੂੰ ਤਿਪਦਾ ਕਿਹਾ ਜਾਂਦਾ ਹੈ। ਜਿਸ ਦੇ 2 ਪਦੇ ਹੁੰਦੇ ਆ, ਉਸ ਨੂੰ ਦੁਪਦਾ ਕਿਹਾ ਜਾਂਦਾ ਹੈ। ਸੋ ਇਹ ਅਸ਼ਟਪਦੀ ਹੈ, 8 ਪਦ ਹਨ। ਤੇ ਸਾਰੰਗ ਰਾਗ ਦੇ ਵਿੱਚ ਇਹ ਵਚਨ ਗੁਰੂ ਨਾਨਕ ਸਾਹਿਬ ਜੀ ਦਾ ਹੈ। ਕੀਰਤਨ ਹੋਇਆ, ਕੀਰਤਨ ਦੇ ਮਗਰੋਂ ਦੋਵੇਂ ਪਤੀ ਪਤਨੀ ਮੱਥਾ ਟੇਕ ਕੇ ਘਰੇ ਚਲੇ ਗਏ। ਘਰ ਜਾ ਕੇ ਗੱਭਰੂ ਦੀਆਂ ਗੱਲਾਂ ਤੇ ਵਹੁਟੀ ਦੀਆਂ ਆਪਸ ਵਿੱਚ ਗੱਲਾਂ ਖੁੱਲੀਆਂ। ਉਹ ਸਿੱਧੀ ਤੇ ਹੁਣ ਨਾਮ ਰਸੀਆ ਤੇ ਸੁਖੀ ਹੋ ਗਈ, ਕਿਉਂਕਿ ਗੱਲ ਖੁੱਲ ਗਈ। ਪਹਿਲਾਂ ਗੱਲ ਦੀ ਚੋਰੀ ਸੀ, ਘਰ ਵਾਲੀ ਨੂੰ ਡਰ ਵੀ ਲੱਗਦਾ ਸੀ, ਹੁਣ ਗੱਲ ਖੁੱਲ ਗਈ। ਉਹ ਸਿੱਧੀ ਤੇ ਹੁਣ ਨਾਮ ਰਸੀਆ ਤੇ ਸੁਖੀ ਹੋ ਗਈ ਤੇ ਤਰੀਮਤ ਨੇ ਸਾਰੀ ਵਿਥਿਆ ਕਹਿ ਕੇ ਸੁਣਾਈ। ਸਤਿਗੁਰਾਂ ਦੇ ਰੱਬੀ ਪ੍ਰਤਾਪ ਦਾ ਹਾਲ ਦੱਸਿਆ। ਦੋਦੇ ਨੇ ਸਾਰਾ ਕੁਝ ਸੁਣਿਆ ਤੇ ਸੁਣ ਕੇ ਆਖਿਆ, ਇਹ ਭਲਾ ਹੋਇਆ, ਕੋਈ ਚੰਗੇ ਕਰਮ ਜਾਗੇ ਐ, ਉਹ ਪੂਰੇ ਭਾਂਡੇ ਆ, ਤੂੰ ਪਤਿਆ ਲਿਆ ਤੇ ਮੇਰੀ ਵੀ ਨਿਸ਼ਾ ਹੋ ਆਈ ਐ, ਹੁਣ ਮੈਂ ਕੱਲ੍ਹ ਨੂੰ ਫੇਰ ਜਾਊਂਗਾ। ਜੋ ਉਹਨਾਂ ਨੇ ਫੇਰ ਆਖਿਆ ਕਿ ਮੰਗ, ਤਾਂ ਮੈਂ ਦੁੱਧ ਪੁੱਤ ਮੰਗੂੰਗਾ। ਦੋਧੀ ਨੇ ਕਿਹਾ, ਇਹ ਮੰਗ ਨਾ ਮੰਗ, ਨਾ ਦੁੱਧ ਪੁੱਤ ਨਾ ਮੰਗ, ਉਹ ਅੰਮ੍ਰਿਤ ਮੰਗ ਜੋ ਉਹਨਾਂ ਨੇ ਮੈਨੂੰ ਦਿੱਤਾ ਹੈ। ਉਹ ਅੰਮ੍ਰਿਤ ਤਾਂ ਹਰ ਵੇਲੇ ਨਾਲ ਰਹਿੰਦਾ ਤੇ ਮੋਇਆਂ ਵੀ ਨਾਲ ਜਾਊਗਾ, ਦੁੱਧ ਪੁੱਤ ਤਾਂ ਇੱਥੇ ਹੀ ਛੱਡਣੇ ਆ। ਘਰ ਵਾਲੀ ਨੂੰ ਦੇਖੋ ਕਿੰਨਾ ਗਿਆਨ ਹੋ ਗਿਆ। ਗਿਆਨ ਕਿਵੇਂ ਹੋਇਆ? ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਗੁਰਮੰਤਰ ਬਖਸ਼ਿਆ, ਨਾਮ ਦਿੱਤਾ। ਉਹ ਨਾਮ ਇਸ ਸਿਆਣੀ ਔਰਤ ਨੂੰ 24 ਘੰਟੇ ਹਰਦਮ ਉਹ ਨਾਮ ਚੱਲਦਾ ਹੀ ਰਹਿੰਦਾ ਸੀ। ਫਿਰ ਆਖਣ ਲੱਗੀ, ਦੁੱਧ ਪੁੱਤ ਨਾ ਮੰਗ, ਨਾ ਨਾ ਨਾ, ਉਹ ਅੰਮ੍ਰਿਤ ਮੰਗ ਜਿਹੜਾ ਉਹਨਾਂ ਨੇ ਮੈਨੂੰ ਦਿੱਤਾ। ਉਹ ਅੰਮ੍ਰਿਤ ਮਰਿਆਂ ਤੋਂ ਬਾਅਦ ਵੀ ਨਾਲ ਜਾਏਗਾ, ਦੁੱਧ ਪੁੱਤ ਤਾਂ ਇੱਥੇ ਹੀ ਰਹਿ ਜਾਣੇ ਆ। ਜਿੰਨਾ ਵੀ ਉਸ ਜੱਟੀ ਕੋਲੋਂ ਹੋ ਆਇਆ ਉਸਨੇ ਸਮਝਾਇਆ, ਪਰ ਉਸਨੇ ਇਹੋ ਹੀ ਕਿਹਾ ਕਿ ਮੈਂ ਤਾਂ ਦੁੱਧ ਪੁੱਤ ਹੀ ਮੰਗਣਾ। ਦੋਦੇ ਨੇ ਕਿਹਾ ਮੈਂ ਤਾਂ ਦੁੱਧ ਪੁੱਤ ਹੀ ਮੰਗਣਾ। ਕਿਉਂ? ਕਿਉਂਕਿ ਦੋਦਾ ਅਜੇ ਪਰਮੇਸ਼ਰ ਦੀ ਭਗਤੀ ਵਿੱਚ ਨਹੀਂ ਜੁੜਿਆ ਹੋਇਆ, ਗੁਰੂ ਸਾਹਿਬ ਨੇ ਉਹਦੇ ਤੇ ਕਿਰਪਾ ਨਹੀਂ ਕੋਈ ਕੀਤੀ ਹੋਈ, ਉਹ ਕਿਰਪਾ ਤੋਂ ਅਜੇ ਖਾਲੀ ਆ। ਕਿਰਪਾ ਤੋਂ ਖਾਲੀ ਹੋਣ ਕਰਕੇ ਉਸ ਨੂੰ ਨਾਮ ਦੀ ਸੋਝੀ ਨਹੀਂ ਹੈ, ਗਿਆਨ ਨਹੀਂ ਹੈ। ਉਹ ਦੁਨਿਆਵੀ ਚੀਜ਼ਾਂ ਦੇ ਵਿੱਚ ਹੀ ਜਕੜਿਆ ਹੋਇਆ ਹੈ, ਦੁਨਿਆਵੀ ਚੀਜ਼ਾਂ ਨੂੰ ਹੀ ਵੱਡੀਆਂ ਤੇ ਭਲੀਆਂ ਸਮਝ ਰਿਹਾ ਹੈ। ਕਹਿਣ ਲੱਗਿਆ ਮੈਂ ਤਾਂ ਦੁੱਧ ਪੁੱਤ ਹੀ ਮੰਗਣਾ, ਜੇ ਮੈਨੂੰ ਭੁੱਖ ਹੈ ਜੋ ਮੈਂ ਤਾਂ ਉਹੀ ਮੰਗਾਂਗਾ। ਗੱਲ ਕੀ, ਅਗਲੇ ਦਿਨ ਦੋਦਾ ਫੇਰ ਗਿਆ, ਮੱਥਾ ਟੇਕਿਆ। ਅੱਜ ਦੁੱਧ ਦੋਦਾ ਆਪ ਚੁੱਕ ਕੇ ਲੈ ਕੇ ਗਿਆ ਤੇ ਦੋਦੇ ਨੇ ਹੀ ਮਹਾਰਾਜ ਦੇ ਅੱਗੇ ਕੀਤਾ। ਸਤਿਗੁਰਾਂ ਨੇ ਹੱਸ ਕੇ ਕਿਹਾ, ਦੋਦਿਆ ਦੁੱਧ ਕਿਉਂ ਲਿਆਇਆ ਭਲਾ? ਦੋਦੇ ਨੇ ਕਿਹਾ, ਮਹਾਰਾਜ ਮੈਂ ਦੁੱਧੋਂ ਪੁੱਤੋਂ ਊਣਾ ਹਾਂ, ਲੋਕਾਂ ਦੇ ਘਰ ਘਰ 10-10 ਮੱਝੀਆਂ ਤੇ 40-40 ਗਾਈਆਂ ਨੇ, ਸੈਂਕੜੇ ਘੁਮਾ ਜ਼ਮੀਨਾਂ ਨੇ, ਮੈਂ ਤਾਂ ਗੁਜ਼ਾਰਾ ਹੀ ਮਸਾਂ ਤੋਰਦਾ, ਮੇਰੇ ਤੇ ਤਰੁੱਠੋ ਤੇ ਮਿਹਰ ਕਰੋ ਤਾਂ ਜੋ ਮੈਂ ਦੁੱਧ ਪੁੱਤ ਤੋਂ ਊਣਾ ਨਾ ਰਹਾਂ। ਮਹਾਰਾਜ ਜੀਆਂ ਤੋਂ ਮੰਗ ਮੰਗੀ। ਹੁਣ ਵੇਖੋ ਅੱਜ ਦੇ ਸਮੇਂ ਵਿੱਚ ਬੜੇ ਕਥਾਵਾਚਕ, ਬੜੇ ਕੀਰਤਨੀਏ, ਉਹ ਆਪ ਜੀ ਨੂੰ ਗੱਲਾਂ ਕਹਿੰਦੇ ਸੁਣਨਗੇ, ਆਪਦੇ ਕੋਲੋਂ ਹੀ ਬਣਾ ਬਣਾ ਕਹੀ ਜਾਂਦੇ ਆ ਕਿ ਆਹ ਨਹੀਂ ਮੰਗਣਾ ਚਾਹੀਦਾ, ਉਹ ਨਹੀਂ ਮੰਗਣਾ ਚਾਹੀਦਾ, ਆਹ ਨਹੀਂ ਮੰਗਣਾ ਚਾਹੀਦਾ, ਉਹ ਨਹੀਂ ਮੰਗਣਾ ਚਾਹੀਦਾ। ਪਰ ਸੰਗਤ ਜੀ, ਮੰਗੇਗਾ ਤਾਂ ਮਨੁੱਖ ਉਹੀ ਨਾ ਜਿਹੜੀ ਚੀਜ਼ ਦੀ ਮਨੁੱਖ ਨੂੰ ਭੁੱਖ ਹੈ। ਹੁਣ ਦੋਦੇ ਨੂੰ ਦੁੱਧ ਪੁੱਤ ਦੀ ਭੁੱਖ ਹੈ ਤੇ ਉਹ ਦੁੱਧ ਪੁੱਤ ਮੰਗ ਰਿਹਾ ਹੈ। ਕਿਸੇ ਨੂੰ ਮਾਇਆ ਦੀ ਭੁੱਖ ਹੈ, ਮਾਇਆ ਮੰਗੇਗਾ। ਕਿਸੇ ਨੂੰ ਮਾਨ ਇੱਜ਼ਤ ਦੀ ਭੁੱਖ ਹੈ, ਉਹ ਮਾਨ ਸਨਮਾਨ ਮੰਗੇਗਾ। ਕਿਸੇ ਨੂੰ ਸਾਧ ਸੰਗਤ ਜੀ ਪਰਮੇਸ਼ਰ ਦੇ ਨਾਮ ਦੀ ਭੁੱਖ ਹੋਵੇ ਤਾਂ ਹੀ ਤਾਂ ਉਹ ਪਰਮੇਸ਼ਰ ਦਾ ਨਾਮ ਮੰਗੇਗਾ ਨਾ। ਬਚਨ ਆਉਂਦਾ ਸੁਖਮਨੀ ਸਾਹਿਬ ਅੰਦਰ, ਚਾਰ ਪਦਾਰਥ ਜੇ ਕੋ ਮਾਗੈ ਸਾਧ ਜਨਾਂ ਕੀ ਸੇਵਾ ਲਾਗੈ। ਇਸ ਤਰ੍ਹਾਂ ਕਰਕੇ ਜਿਸ ਮਨੁੱਖ ਨੂੰ ਜਿਹੜੀ ਚੀਜ਼ ਦੀ ਭੁੱਖ ਹੁੰਦੀ ਹੈ, ਉਹ ਮਨੁੱਖ ਉਸੇ ਚੀਜ਼ ਦੀ ਅਰਦਾਸ ਕਰਦਾ ਹੈ। ਫਿਰ ਮਹਾਰਾਜ ਨੇ ਬਚਨ ਕੀਤਾ, ਕੁਝ ਹੋਰ ਮੰਗ ਲੈ। ਆਖਿਆ ਜੀ ਦੁੱਧ ਪੁੱਤ ਚਾਹੀਦਾ। ਤੀਜੀ ਵਾਰੀ ਫੇਰ ਬਚਨ ਕਿਹਾ ਮਹਾਰਾਜ ਨੇ, ਕੁਝ ਹੋਰ ਮੰਗ ਲੈ। ਪਰ ਦੋਦੇ ਨੇ ਫੇਰ ਕਿਹਾ, ਸਤਿਗੁਰੂ ਜੀ ਦੁੱਧ ਪੁੱਤ ਦੀ ਦਾਤ ਦੇ ਦਿਓ। ਮਰਦਾਨੇ ਨੇ ਕਿਹਾ, ਉਹ ਭੋਲਿਆ ਲੋਕਾ, ਨਾਲ ਵਾਹਿਗੁਰੂ ਦਾ ਪਿਆਰ ਵੀ ਮੰਗ ਲੈ, ਵੀ ਦੁੱਧ ਪੁੱਤ ਤਾਂ ਮੰਗ ਲੈ, ਚੱਲ ਨਾਲ ਪਿਆਰ ਵੀ ਮੰਗ ਲੈ ਵਾਹਿਗੁਰੂ ਦਾ। ਦੋਦੇ ਨੇ ਕਿਹਾ, ਭਲਾ ਫਕੀਰ ਰੱਬ ਦੇ, ਇਹ ਤਾਂ ਤੁਹਾਡੀ ਖੁਸ਼ੀ ਰਹੀ ਦਿਓ, ਪਰ ਦੁੱਧ ਪੁੱਤ ਨਾਲ ਤਾਂ ਪਹਿਲਾਂ ਘਰ ਭਰਪੂਰ ਕਰੋ ਨਾ।
ਦੋਦਾ ਕਹਿਣ ਲੱਗਿਆ ਵੀ ਜਿਹੜੀ ਵਾਹਿਗੁਰੂ ਦੀ ਪ੍ਰੇਮ ਦੀ ਦਾਤ ਹੈ ਵੀ ਉਹ ਤੁਹਾਡੀ ਖੁਸ਼ੀ ਹੈ, ਮੈਨੂੰ ਦੇ ਦਿਓ, ਕੋਈ ਗੱਲ ਨਹੀਂ, ਪਰ ਪਹਿਲਾਂ ਮੈਨੂੰ ਦੁੱਧ ਪੁੱਤ ਦਿਓ, ਘਰ ਭਰ ਦਿਓ ਮੇਰਾ ਦੁੱਧ ਪੁੱਤ ਨਾਲ। ਸਤਿਗੁਰੂ ਜੀ ਹੱਸੇ ਤੇ ਹੱਸ ਕੇ ਬੋਲੇ, ਕਈਆਂ ਦੀ ਮਾਇਆ ਬੈਰਾਗ ਨਾਲ ਛੁੱਟਦੀ ਆ, ਕਈਆਂ ਨੂੰ ਮਾਇਆ ਵੱਲੋਂ ਰੱਜ ਆ ਕੇ ਵੈਰਾਗ ਲੱਗਦਾ। ਚੰਗਾ ਦੋਦਿਆ, ਤੈਨੂੰ ਦੁੱਧ ਪੁੱਤ ਥੀਵੇਗਾ, ਪਰ ਦੋਦੋ ਰਾਣੀ ਦੇ ਸਤਸੰਗ ਕਰਕੇ ਤੈਨੂੰ ਨਾਮ ਵੀ ਫੁਰੇਗਾ। ਇਹ ਬਚਨ ਮਹਾਰਾਜ ਨੇ ਕਿਹਾ ਵੀ ਤੈਨੂੰ ਦੁੱਧ ਪੁੱਤ ਵੀ ਮਿਲੂਗਾ, ਪਰ ਤੇਰੇ ਘਰ ਵਾਲੀ ਦੇ ਸਤਸੰਗ ਕਰਕੇ ਤੈਨੂੰ ਪਰਮੇਸ਼ਰ ਦਾ ਨਾਮ ਵੀ ਫੁਰੇਗਾ। ਇਹ ਮਹਾਰਾਜ ਨੇ ਵਰਦਾਨ ਦੇ ਦਿੱਤਾ। ਇਹ ਵਰ ਲੈ ਕੇ ਦੋਦੇ ਨੇ ਮੱਥਾ ਟੇਕਿਆ ਤੇ ਦੋਵੇਂ ਜਾਣੇ ਘਰ ਵਾਪਸ ਆ ਗਏ। ਦੋਦੇ ਦੀ ਵਹੁਟੀ ਜਿਸ ਨੂੰ ਸਤਿਗੁਰੂ ਜੀ ਦੇ ਮੂੰਹੋਂ ਸਹਿਜ ਸੁਭਾਅ ਦੋਦੋ ਰਾਣੀ ਦਾ ਵਰ ਨਿਕਲ ਗਿਆ ਸੀ, ਮਹਾਰਾਜ ਨੇ ਸਹਿਜ ਸੁਭਾਅ ਕਹਿਤਾ ਸੀ ਨਾ, ਦੋਦੋ ਰਾਣੀ ਦੇ ਸਤਸੰਗ ਕਰਕੇ ਤੈਨੂੰ ਨਾਮ ਵੀ ਫੁਰੇਗਾ। ਦੋਦੇ ਦੀ ਵਹੁਟੀ ਜਿਸ ਨੂੰ ਸਤਿਗੁਰੂ ਜੀ ਦੇ ਮੂੰਹੋਂ ਸਹਿਜ ਸੁਭਾਅ ਦੋਦੋ ਰਾਣੀ ਦਾ ਵਰ ਨਿਕਲਿਆ ਸੀ, ਸੁਰਤ ਵਿੱਚ ਉਹ ਰਾਣੀਓ ਹੀ ਬਣ ਚੁੱਕੀ ਸੀ, ਕਿਉਂਕਿ ਸਿਮਰਨ ਦੇ ਆਨੰਦ ਵਿੱਚ ਉਹ ਐਉਂ ਉੱਚ ਮਨੀ ਅਰਥਾਤ ਉੱਚੇ ਖਿੜੇ ਟਿਕੇ ਸੁਖੀ ਤੇ ਰਸ ਭਰੇ ਮਨ ਵਿੱਚ ਰਹਿੰਦੀ ਹੈ ਕਿ ਰਾਜਾ ਤਖਤ ਤੇ ਬੈਠਾ ਵੀ ਉਸ ਉਮਾਹ ਵਿੱਚ ਨਹੀਂ ਆਉਂਦਾ ਜਿਹੜੇ ਉਮਾਹ ਵਿੱਚ ਦੋਦੇ ਦੇ ਘਰ ਵਾਲੀ ਰਹਿੰਦੀ ਹੈ। ਅੰਦਰੋਂ ਵੀ ਖੁਸ਼ ਰਹਿੰਦੀ ਆ ਤੇ ਬਾਹਰੋਂ ਵੀ ਬੜੀ ਖੁਸ਼ ਰਹਿੰਦੀ ਆ। ਸਹੇਲੀਆਂ ਵੀ ਹੁਣ ਉਸ ਦਾ ਹੋਰ ਬਦਲਿਆ ਸੁਭਾਅ ਤੇ ਚੰਦ ਖੇੜਾ ਤੇ ਉਸ ਦਾ ਮੱਥਾ ਚਮਕਦਾ ਤੇ ਨੈਣ ਚਮਕਦੇ ਤੱਕਦੀਆਂ ਸਨ, ਪਰ ਇਸ ਦਾ ਉਹਨਾਂ ਵਿੱਚ ਬੈਠਣਾ ਘਟ ਗਿਆ, ਕਿਉਂਕਿ ਬੰਦਗੀ ਕਰਨ ਵਾਲਿਆਂ ਦੀ ਇੱਕ ਇਹ ਵੀ ਨਿਸ਼ਾਨੀ ਹੈ ਕਿ ਉਹ ਬਹੁਤੇ ਲੋਕਾਂ ਦੀਆਂ ਮਜਲਸਾਂ ਵਿੱਚ ਨਹੀਂ ਬਹਿੰਦੇ, ਉਹ ਲੋਕਾਂ ਤੋਂ ਦੂਰ ਥੋੜ੍ਹਾ ਅਲੱਗ ਬਹਿੰਦੇ ਆ। ਸੋ ਪਹਿਲਾ ਸਲੂਕ ਜੋ ਵਿਹਲੀ ਚੋਗਾ ਚੁਗਣ ਵਾਲੀ ਤੇ ਰਾਹ ਜਾਂਦੀ ਲੱਤ ਅੜਾਉਣ ਵਾਲੀ ਦੁਨੀਆ ਤੋਂ ਦੋਦੋ ਰਾਣੀ ਨੂੰ ਮਿਲਿਆ ਸੀ, ਉਸ ਦੇ ਹੱਕ ਭਲਾ ਹੋ ਢੁੱਕਾ। ਪਤੀ ਵੈਰੀ ਬਣਨ ਦੀ ਥਾਂ ਅਰਸ਼ੀ ਜੋਤ ਦਾ ਆਪ ਪ੍ਰੇਮੀ ਬਣ ਗਿਆ ਸੀ। ਭਾਵੇਂ ਉਹ ਲੋੜਕੂ ਦੁੱਧ ਪੁੱਤ ਦਾ ਸੀ, ਪਰ ਇਹ ਮੰਨ ਚੁੱਕਾ ਸੀ ਕਿ ਦਾਤਾ ਜੀ ਅਰਸ਼ਾਂ ਤੋਂ ਆਏ ਕਲਾਵਾਨ ਪੁਰਖ ਨੇ ਤੇ ਗੁਰੂ ਕੇ ਬਾਕ ਵੀ ਸੱਤ ਹੋ ਗਏ। 2-4 ਦਿਨ ਮਗਰੋਂ ਹੀ ਇਸ ਦਾ ਚਾਚਾ ਦੁਨੀਆ ਛੱਡ ਕੇ ਸਾਧ ਹੋ ਕੇ ਤੀਰਥਾਂ ਨੂੰ ਤੁਰ ਗਿਆ ਤੇ ਜਾਂਦਾ ਹੋਇਆ 2 ਮੱਝੀਆਂ ਤੇ 3 ਗਾਈਆਂ ਤੇ 100 ਘੁਮਾ ਜ਼ਮੀਨ, ਕੋਠੇ, 3 ਜੋੜੀਆਂ ਬਲਦਾਂ ਦੀਆਂ ਤੇ ਹੋਰ ਹਲ ਸੁਹਾਗੇ, ਵਾਹੀ ਦੇ ਸੰਦ ਸਾਰੇ ਦੋਦੇ ਨੂੰ ਦੇ ਕੇ ਤੁਰ ਗਿਆ।
ਦੇਖੋ, ਮਹਾਰਾਜ ਦੀ ਜਦੋਂ ਕਿਰਪਾ ਹੁੰਦੀ ਹੈ ਤਾਂ ਪਤਾ ਨਹੀਂ ਲੱਗਦਾ ਵੀ ਕਿਹੜੇ ਪਾਸਿਓਂ ਦਾਤ ਕਿਵੇਂ ਆ ਜਾਂਦੀ ਹੈ। ਜਦੋਂ ਗੁਰੂ ਸਾਹਿਬ ਦੀ ਕਰੋਪੀ ਹੁੰਦੀ ਆ, ਉਦੋਂ ਸਾਡਾ ਐ ਕੱਲਾ ਕੱਲਾ ਰੁਪਈਆ ਕਰਕੇ ਜੋੜਿਆ ਹੋਇਆ ਧਨ ਵੀ ਕਿਵੇਂ ਬਰਬਾਦ ਹੋ ਜਾਂਦਾ, ਉਹਦਾ ਵੀ ਨਹੀਂ ਆਪਾਂ ਨੂੰ ਪਤਾ ਲੱਗਦਾ। ਸੋ ਅੱਜ ਤੱਕ ਇੰਨਾ ਹੀ ਇਤਿਹਾਸ, ਬਾਕੀ ਇਤਿਹਾਸ ਗੁਰੂ ਮਹਾਰਾਜ ਜੀਆਂ ਦੀ ਬਖਸ਼ਿਸ਼, ਭਾਈ ਦੋਦਾ ਤੇ ਦੋਦੋ ਰਾਣੀ, ਉਹਨਾਂ ਦਾ ਪਾਵਨ ਪਵਿੱਤਰ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।